Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਹਾਲਾਂਕਿ ਪੰਜਾਬ ਸਰਕਾਰ ਵੱਲੋਂ ਸਮੇਂ-ਸਮੇਂ ਤੇ ਕਿਸਾਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਨਾੜ ਅਤੇ ਪਰਾਲੀ ਨੂੰ ਅੱਗ ਨਾ ਲਾਉਣ, ਪਰ ਫਿਰ ਵੀ ਕੁਝ ਕਿਸਾਨਾਂ ਵੱਲੋਂ ਇਸ ਅਪੀਲ ਨੂੰ ਨਹੀਂ ਮੰਨਿਆ ਜਾਂਦਾ ਅਤੇ ਨਾੜ ਅਤੇ ਪਰਾਲੀ ਨੂੰ ਅੱਗ ਲਾਈ ਜਾਂਦੀ ਹੈ, ਜਿਸ ਨਾਲ ਕਈ ਵਾਰ ਅਕਸਰ ਹੋਰ ਕਿਸਾਨਾਂ ਦਾ ਨੁਕਸਾਨ ਹੁੰਦਾ ਹੈ। ਅਜਿਹਾ ਮਾਮਲਾ ਸਾਹਮਣੇ ਆਇਆ ਹੈ ਬਟਾਲਾ ਦੇ ਨੇੜਲੇ ਪਿੰਡ ਸੰਗਤਪੁਰੇ ਤੋਂ, ਜਿੱਥੇ ਜਾਣਕਾਰੀ ਦਿੰਦਿਆਂ ਕਿਸਾਨ ਫਤਿਹ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਵਿੱਚੋਂ ਕਿਸੇ ਵਿਅਕਤੀ ਨੇ ਪਰਾਲੀ ਅਤੇ ਨਾੜ ਨੂੰ ਅੱਗ ਲਗਾਈ ਸੀ, ਜੋ ਕਿ ਤੇਜ਼ ਹਵਾ ਨਾਲ ਉਹਨਾਂ ਦੀ ਪੈਲੀ ਵਿੱਚ ਪਹੁੰਚੀ ਅਤੇ ਉਹਨਾਂ ਦੇ ਬੋਰ ਨੂੰ ਸਾੜ ਦਿੱਤਾ, ਜਿਸ ਨਾਲ ਮੋਟਰ ਬੋਰ ਦੇ ਵਿੱਚ ਡਿੱਗ ਪਈ। ਉਹਨਾਂ ਕਿਹਾ ਕਿ ਇਸ ਤੋਂ ਇਲਾਵਾ ਫਲ ਦੇ ਬੂਟੇ ਸਨ, ਜਿਨ੍ਹਾਂ ਨੂੰ ਨੁਕਸਾਨ ਪਹੁੰਚਿਆ ਹੈ। ਫਤਿਹ ਸਿੰਘ ਨੇ ਕਿਹਾ ਕਿ ਲੱਖਾਂ ਰੁਪਏ ਦਾ ਨੁਕਸਾਨ ਹੋਇਆ ਹੈ ਅਤੇ ਇਸ ਸੰਬੰਧੀ ਉਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਹੈ। ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਸੀ ਅਤੇ ਪੁਲਿਸ ਵੱਲੋਂ ਇਸ ਸੰਬੰਧੀ ਕਾਰਵਾਈ ਕੀਤੀ ਜਾ ਰਹੀ ਹੈ। ਉਧਰ ਜਦੋਂ ਇਸ ਸੰਬੰਧੀ ਥਾਣਾ ਰੰਗੜ ਨੰਗਲ ਦੇ SHO Gagandeep Singh ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਸ ਸੰਬੰਧੀ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਇੱਥੇ ਇਹ ਵੀ ਕਿਹਾ ਕਿ ਉਹਨਾਂ ਕਾਫੀ ਵਾਰ ਕਿਸਾਨਾਂ ਨੂੰ ਸਮਝਾਇਆ ਹੈ ਕਿ ਅੱਗ ਨਾ ਲਗਾਈ ਜਾਏ, ਪਰ ਕੁਝ ਕਿਸਾਨ ਇਸ ਤਰ੍ਹਾਂ ਦੀ ਅੱਗ ਲਗਾਉਂਦੇ ਹਨ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਬਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਅਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਮੇਰਾ ਨਾਮ ਫਤਿਹ ਸਿੰਘ ਹੈ ਜੀ, ਪਿੰਡ ਮੇਰਾ ਸੰਗਤਪੁਰਾ ਜੀ। ਇੱਥੇ ਸਾਡੀਆਂ ਦੁਕਾਨਾਂ ਵਾ ਨਾਲ ਹੀ ਆ ਮੋੜ ਤੇ, ਸਾਡੀ ਆ ਜ਼ਮੀਨ ਆ। ਇੱਧਰੋਂ ਪਿੰਡੋਂ ਕਿਸੇ ਨੇ ਅੱਗ ਲਾਈ ਆ ਆਪਣੇ ਪਰਾਲੀ ਨੂੰ, ਨਾੜ ਨੂੰ ਕਿਸੇ ਨੇ। ਉਹ ਅੱਗ ਚੱਲ ਕੇ ਹਵਾ ਦੇ ਨਾਲ ਸਾਰੀ ਇੱਧਰ ਆਈ ਆ, ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਬੋਰ ਸਾਡਾ ਸੜ ਕੇ ਸਾਰਾ ਵਿੱਚ ਡਿੱਗ ਪਈ ਆ, ਮੋਟਰ ਡਿੱਗ ਪਈ, ਬੋਰ ਸੜ ਗਿਆ ਸਾਡਾ। ਹੋਰ ਵੀ ਆ ਇੱਥੇ ਫਲਾਂ ਵਾਲੇ ਬੂਟੇ ਲਾਏ ਦੇ ਸੀ, ਉਹ ਵੀ ਸੜ ਗਏ। ਅੰਬਾਂ ਦਾ ਬੂਟਾ ਲਾਇਆ ਸੀ ਬੜਾ ਸ਼ਾਨਦਾਰ, ਉਹ ਵੀ ਸੜ ਗਿਆ, ਉਹਦਾ ਫਲ ਵੀ ਸਾਰਾ ਝੜ ਗਿਆ, ਨਾਲ ਹੀ ਸੜ ਗਿਆ ਜੀ। ਸਾਡਾ ਤੇ ਸਮਾਂ ਮਾਰ ਹੋ ਗਿਆ ਸਾਰਾ। ਹੁਣ ਬੋਰ ਕਦੋਂ ਕਰਾਵਾਂਗੇ, ਕਦੋਂ ਇਹ ਫਿਰ ਗਾਂਹ ਸਾਡੀ ਫਸਲ ਹੋਊਗੀ ਸਾਰੀ। ਜੋ ਫਸਲ ਸਾਰੀ ਕਮਾਦ ਆ, ਸਬਜ਼ੀ ਸੁਬਜ਼ੀ ਆਮ ਗੁਜ਼ਾਰਾ ਕਰੀਦਾ ਸਬਜ਼ੀ ਤੇ, ਉਹ ਸਾਰੀ ਸੜ ਗਈ ਆ ਜੀ।
ਤੁਸੀਂ ਗੱਲ ਕੀਤੀ ਉਹ ਬੰਦੇ ਨਾਲ?
ਨਹੀਂ ਜੀ, ਅਸੀਂ ਨਹੀਂ ਗੱਲ ਕੀਤੀ, ਸਾਨੂੰ ਪਤਾ ਨਹੀਂ, ਉਹ ਪਿੰਡ ਦਾ ਬੰਦਾ ਆ ਜਿਹਨੇ ਕਿਸੇ ਨੇ ਲਾਈ ਆ।
ਕੰਪਲੇਂਟ ਕੀਤੀ ਹੈ?
ਕੰਪਲੇਂਟ ਕੀਤੀ ਆ ਸਰ।
ਕਿੱਥੇ ਕੀਤੀ?
ਰੰਗੜ ਨੰਗਲ ਥਾਣੇ ਸਰ।
ਕੀ ਆਂਦੀ ਪੁਲਿਸ?
ਪੁਲਿਸ ਆਈ ਸੀ ਇੱਥੇ, ਮੌਕਾ ਵੇਖ ਕੇ ਚਲ ਗਈ ਆ। ਕਹਿੰਦੇ ਤੁਹਾਨੂੰ ਫੋਨ ਕਰਾਂਗੇ, ਸੱਦਾਂਗੇ ਤੁਹਾਨੂੰ, ਤੇ ਜੋ ਵੀ ਹੋਊਗਾ ਤੁਹਾਡਾ ਇਨਸਾਫ, ਕਹਿੰਦੇ ਇਨਸਾਫ ਦਵਾਵਾਂਗੇ। ਵੇਖੋ ਹੁਣ ਸਾਨੂੰ ਇਹ ਨੁਕਸਾਨ ਸਰ ਹੁਣ ਵੇਖਿਆ ਜਾਏ ਤਾਂ ਬੋਰ ਕਰਾਉਣ ਲੱਗੇ ਪਤਾ ਲੱਗਦਾ ਵੀ 2-2.5 ਲੱਖ ਰੁਪਈਆ ਲੱਗ ਜਾਂਦਾ ਅੱਜ ਜੇ ਬੋਰ ਕਰਾਉਣ ਜਾਈਏ ਤੇ।
ਕਿੰਨਾ ਕੁ ਨੁਕਸਾਨ ਜੇ ਵੇਖੀਏ?
ਤੇ ਬਾਕੀ ਸਾਡਾ ਸਮਾਂ ਮਾਰ ਜਿਹੜੀ ਉਹ ਵੱਖਰੀ ਆ, ਫਸਲਾਂ ਜਿਹੜੀਆਂ।
ਸਰਕਾਰ ਵੀ ਲੋਕਾਂ ਨੂੰ ਕਹਿ ਰਹੀ ਕਿ ਅੱਗ ਨਾ ਲਾਓ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਿਲਕੁਲ, ਸਰਕਾਰ ਕਹਿੰਦੀ ਆ ਨਹੀਂ ਅੱਗਾਂ ਲਾਉਣੀਆਂ ਚਾਹੀਦੀਆਂ, ਫਿਰ ਵੀ ਲੋਕੀ ਨਹੀਂ ਟਲਦੇ। ਹਜੇ ਵੀ ਸਰ ਤੁਸੀਂ ਜੇ ਇੱਧਰ ਨੂੰ ਕਿਤੇ ਕੈਮਰਾ ਮਾਰੋ ਤੇ ਉਹ ਅੱਗ ਜਿਹੜੀ ਲੱਗੀ ਆ ਨਾ ਸਾਰੀ ਉਹੀ ਲੱਗੀ ਅੱਗ, ਹਜੇ ਤੱਕ ਵੀ ਚੱਲਣ ਡਈ ਆ, ਉਹ ਬਹਾਦਰ ਸਿੰਘ ਤੱਕ ਅੱਗ ਚੱਲ ਗਈ ਆ।
ਹਵਾ ਕਾਫੀ ਤੇਜ਼ ਆ, ਹੋਰ ਨੁਕਸਾਨ ਹੋ ਸਕਦਾ?
ਹਵਾ ਬਹੁਤ ਆ ਉੱਥੇ ਪਰਾਂ ਚੰਦਨ ਦੇ ਬੂਟੇ ਲਾਏ ਸੀ, ਉਹ ਬੂਟੇ ਵੀ ਸੜੇ ਆ ਸਰ।